ਹਾਂਜੀ ਦੇਖੋ ਗੰਦੇ ਹੁੰਦੀ ਆ ਇਹ 'ਚ ਕੋਈ ਸ਼ੱਕ ਨਹੀਂ ਵੀ ਜਦੋਂ ਪਰਿਵਾਰ ਦਾ ਜੀ ਮਤਲਬ ਕਹਿਣ ਦਾ ਸਿਰਫ ਇਹ ਭਾਵਨਾ ਮੈਂ ਇਸ ਵੇਲੇ ਜਾਂ ਮੈਂ ਸਮਝ ਸਕਦਾ ਜਾਂ ਜਿਹੜਾ ਨਾਲ ਜੁੜਿਆ ਹੋਇਆ ਪਾਰਟੀ ਦੇ ਨਾਲ ਪਰਿਵਾਰ ਨਾਲ ਜੁੜਿਆ ਹੁੰਦਾ ਉਹ ਸਮਝ ਸਕਦਾ ਹੈ ਮਾਨ ਸਾਹਿਬ ਇਹ ਬਤਾਰੀਆਂ ਤੇ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਕੀ ਕਸੂਰ ਇਹ ਕਸੂਰ ਵੀ ਇਹ ਸਿਰਫ ਬੀਜੇਪੀ ਨਾਲ ਜਾਂ ਮੇਰੇ ਨਾਲ ਇਹ ਖੜੇ ਨਹੀਂ ਤੁਸੀਂ ਇਹ ਨਹੀਂ ਗੱਲ ਤੁਸੀਂ ਬਹੁਤ ਤਾਕਤ ਚੋਂ ਤੁਸੀਂ ਮੁੱਖ ਮੰਤਰੀ ਹੋ ਇਹਦਾ ਆਮ ਜਿਹਨੂੰ ਤੁਸੀਂ ਕਹਿੰਦੇ ਹੋ ਨਾ ਆਮ ਆਦਮੀ ਤੁਸੀਂ ਕਹਿੰਦੇ ਹੋ ਇਹ ਉਹ ਆਮ ਆਦਮੀ ਆ ਇਹਦਾ ਉਹ ਤੁਹਾਡਾ ਕੀ ਮਕਰਲਾ ਇਹਨਾਂ ਦੇ ਤਾਂ ਤੁਸੀਂ ਕੱਲ ਨੂੰ ਹੋਰ ਪਰਚਾ ਪਾ ਲਓ ਕੋਈ ਵੀ ਰਾਜਾ ਜਿਹੜਾ ਹੁੰਦਾ ਕੋਈ ਚੀਫ ਮਿਨਿਸਟਰ ਹੁੰਦਾ ਤੁਸੀਂ ਤਾਂ ਆਮ ਆਦਮੀ ਦੀ ਗੱਲ ਕੀਤੀ ਸੀ ਆ ਇਹ ਇਹ ਏਦੋਂ ਵੱਡੇ ਆਮ ਆਦਮੀ ਕੌਣ ਹੋ ਸਕਦੇ ਤੁਸੀਂ ਤਾਕਤ ਦਿਖਾਉਣੀਆਂ ਚੀਫ ਮਿਨਿਸਟਰ ਦੀ ਤਾਕਤ ਦਿਖਾਉਣੀਆਂ ਮੇਰੇ ਵਰਗੇ ਤੇ ਦਿਖਾਓ ਤੁਸੀਂ ਇੱਕ ਆਮ ਆਦਮੀ ਤੇ ਅੱਜ ਬੱਚੇ ਅੱਜ ਬੱਚੇ ਬੇਟੀਆਂ ਵਾਈਫ ਇਹਨਾਂ ਦੇ ਕੋਈ ਮਦਦ ਜਾਂ ਫਾਇਦਾ ਨਹੀਂ ਇਕੱਲਾ ਪਰਿਵਾਰ ਚ ਵੱਡਾ ਹੈ ਤੇ ਤੁਹਾਨੂੰ ਲੱਗਦਾ ਵੀ ਇਹ ਇਹ ਕਿਹੜੇ ਜੁਰਮ ਕਰਕੇ ਜੇ ਕਿਹੜੇ ਜ਼ਿੰਦਗੀ ਚ ਇੱਕ ਕੋਈ ਕਿਸੇ ਨੇ ਕਦੇ ਸ਼ਿਕਾਇਤ ਇਹਨਾਂ ਦੇ ਉੱਤੇ ਜਾਂ ਪਰਿਵਾਰ ਦੇ ਉੱਤੇ ਅਤਰੀ ਪਰਿਵਾਰ ਦੇ ਉੱਤੇ ਕੋਈ ਸ਼ਿਕਾਇਤ ਕਿਸੇ ਨੇ ਉਹ ਇਹ ਕਹਿਣ ਦੀ ਵੀ ਅਜੇ ਤੱਕ ਦਰਜ ਕੀਤੀ ਹੋ। ਪਰ ਕਿਉਂਕਿ ਮੇਰੇ ਦਾਦਾ ਜੀ ਸardar ਬੈਂ ਸਿੰਘ ਜੀ ਨਾਲ ਸਤਕਾਰ ਜੋ ਗੁਰਜਿੰਦਰ ਅਤਰੀ ਚ ਜਿਹੜੇ ਉਹਨਾਂ ਦੇ ਸਾਥੀ ਸੀ ਅਤਵਾਦ ਵੇਲੇ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ ਪਟਿਆਲੇ ਦੇ ਉਹਨਾਂ ਨੇ ਵੀ ਆਪਣੇ ਤੇ ਕਦੇ ਪੱਗ ਤੇ ਚਿੱਟੀ ਪੱਗ ਬੰਨ੍ਹਦੇ ਸੀ ਦਾਗ ਨਹੀਂ ਲੱਗਣ ਦਿੱਤਾ ਸੀ ਅੱਜ ਉਸੇ ਆਪਣੇ ਫਾਦਰ ਦੇ ਨਾਲ ਕਰਕੇ ਆਪਣੇ ਮੇਰਾ ਜੋ ਰਿਸ਼ਤਾ ਸੀ ਮੇਰੇ ਪਰਿਵਾਰ ਨਾਲ ਦਾਦਾ ਜੀ ਨਾਲ ਉਹ ਇਹ ਨਿਭਾ ਰਹੇ ਆ ਕਿ ਤੁਸੀਂ ਸਭ ਨੇ ਚੁਣਿਆ ਉਹਨਾਂ ਨੂੰ ਕੋਈ ਗੱਲ ਨਹੀਂ ਕੋਈ ਇਹਨਾਂ ਨੂੰ ਗਿਲਾ ਨਹੀਂ ਪਰ ਸਿਰਫ ਗੱਲ ਇਹ ਨਹੀਂ ਆ ਵੀ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਅਤਰੀ ਸਾਹਿਬ ਰਜੀਸ਼ ਅਤਰੀ ਅੱਜ ਇਹਨਾਂ ਨੂੰ ਤਾਂ ਲੋਕ ਯਾਦ ਕਰਨਗੇ ਅੱਜ ਪਟਿਆਲੇ ਦੇ ਮਾਨ ਸਾਹਿਬ ਤੁਹਾਨੂੰ ਤੇ ਜੇ ਤੁਸੀਂ ਪਲੀਸ ਰਾਜ ਰੱਖੇ ਕਰਤਾ ਉਹਨੂੰ ਲੋਕ ਹਰ ਅਦ ਨਿੰਦੂਗਾ ਠੀਕ ਆ ਤੁਸੀਂ ਰਾਜੇ ਨੂੰ ਤਾਕਤ ਆ ਮੂਰੇ ਆ ਕੇ ਨਹੀਂ ਬੋਲੂਗਾ ਪਰ ਇਹਨਾਂ ਨੂੰ ਦੇਖ ਕੇ ਇਹ ਚਿਹਰਾ ਮਸੂਮ ਚਿਹਰਾ ਦੇਖ ਕੇ ਹਰ ਪੰਜਾਬ ਦਾ ਹਰ ਨਾਗਰਿਕ ਤੁਹਾਨੂੰ ਫਿੱਟ ਲਾਣਤ ਪਾਊਗਾ ਇਹ ਜੀਆਂ ਗੱਲਾਂ ਨਾ ਕਰੋ ਕਿੰਨੀਆਂ ਦਰਸੀਸਾਂ ਲਾਉਂਗੇ ਕਿੰਨੀਆਂ ਬਦਮਾਵੇਂਾਂ ਲਾਉਂਗੇ ਇਹ ਜੇ ਲੋਕਾਂ ਤੋਂ ਕਿੱਥੇ ਭਰੋਗੇ ਤੁਹਾਡਾ ਵੀ ਪਰਿਵਾਰ ਆ ਤੁਹਾਡੇ ਵੀ ਬੱਚੇ ਆ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਇੱਕ دہشت ਦਾ ਮਾਹੌਲ ਆ ਜੀ ਕੋਈ ਕਹਿੰਦੇ ਘੰਟੀ ਵੱਜਦੀ ਆ ਬੈਲ ਵੱਜਦੀ ਆ ਤਾਂ ਉਹ ਬੱਚੇ ਜਿਹੜੇ ਨੇ ਉਹ ਆਪਣੇ ਬਾਪ ਲਈ ਫਿਕਰਮੰਦ ਹੋ ਜਾਂਦੇ ਆ ਵੀ ਅੱਜ ਕਿਹੜੀ ਪੁਲਿਸ ਆਉਗੀ ਚੱਕਣ ਤੇ ਇਸ ਤਰ੍ਹਾਂ ਕਿ ਤੁਸੀਂ ਇਹ ਚੀਜ਼ ਕਰਕੇ ਮੈਂ ਸਮਝਦਾ ਹਾਂ ਨਾ ਲਓ ਮਾਨ ਸਾਹਿਬ ਇਹ ਹਵਾਵਾਂ ਜਿਹੜੀਆਂ ਨੇ ਨਾ ਇਹ ਨਿਕਲੀਆਂ ਠੀਸ ਮੰਦੀ ਇਹ ਪੀੜੀਆਂ ਦਾ ਪੀੜੀਆਂ ਦੁੱਖ ਦਿੰਦੀਆਂ ਇਹ ਨਾਂ ਲੋਗੇ ਹਨ